ਇਸ ਪਾਵਨ ਪਵਿੱਤਰ ਦਿਵਸ ਤੇ ਸਾਰਾ ਸ਼ਹਿਰ ਹੀ ਜਿਹੜਾ ਹੈ ਭੋਲੇ ਸ਼ੰਕਰ ਜੀ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਹੈ। ਹਰ ਥਾਂ ਤੇ ਜਿਹੜਾ ਹੈ ਹਰ ਹਰ mahadev ਦੇ ਜਿਹੜੇ ਨੇ ਜੈਕਾਰਿਆਂ ਨਾਲ ਗੂੰਜ ਰਿਹਾ ਹੈ। ਕਹਿੰਦਾ ਹਾਂ, ਨਾਲ ਹੀ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਜੋਦੜੀ ਅਰਦਾਸ ਕਰਦਾ ਹਾਂ ਕਿ ਸਾਡੇ ਸ਼ਹਿਰ ਨੂੰ ਆਪਸੀ ਭਾਈਚਾਰਕ ਸੁਮੇਲ ਜਿਹੜਾ ਸਾਡਾ ਦਿਨ ਬ ਦਿਨ ਹੋਰ ਪੁਖਤਾ ਹੁੰਦਾ ਜਾਵੇ, ਪਿਆਰ ਆਪਸ 'ਚ ਸਾਰਿਆਂ ਦਾ ਬਣਿਆ ਰਹੇ ਤੇ ਸ਼ਹਿਰ ਵੀ ਜਿਹੜਾ ਹੈ ਤਰੱਕੀਆਂ ਵੱਲ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਅੱਜ ਸ਼ਿਵ ਸ਼ੰਕਰ ਭੋਲੇਨਾਥ ਦੀ ਸ਼ਿਵਰਾਤਰੀ ਦਾ ਦਿਨ ਮਹਾਪਰਵ ਪੂਰੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈਗਾ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਟਿਆਲੇ ਦੀਆਂ, ਕਿਸ ਤਰ੍ਹਾਂ ਦੇ ਨਾਲ ਕਤਾਰਾਂ ਦੇ ਵਿੱਚ ਖੜ ਕੇ ਸ਼ਰਧਾਲੂ ਜਿਹੜੇ ਨੇ ਸ਼ਿਵ ਸ਼ੰਕਰ ਭੋਲੇਨਾਥ ਦੇ ਦਰਸ਼ਨ ਕਰਨ ਆਏ ਨੇ, ਜਲ ਅਭਿਸ਼ੇਕ ਕਰ ਰਹੇ ਨੇ ਔਰ ਵੱਖ-ਵੱਖ ਮੰਦਰਾਂ ਦੇ ਵਿੱਚ, ਇਤਿਹਾਸਿਕ ਮੰਦਰਾਂ ਦੇ ਵਿੱਚ ਭੋਲੇ ਸ਼ੰਕਰ ਦੇ ਭਗਤਾਂ ਦੀ ਜਿਹੜੀ ਹੈਗੀ ਆ ਉਹ ਤੁਸੀਂ ਦੇਖ ਸਕਦੇ ਹੈਗੇ ਹੋ ਕਿਸ ਤਰ੍ਹਾਂ ਦੇ ਨਾਲ ਜਲ ਅਭਿਸ਼ੇਕ ਵੀ ਭੋਲੇ ਸ਼ੰਕਰ ਦੇ ਜਿਹੜਾ ਹੈਗਾ ਉਹ ਮੂਰਤੀ ਤੇ ਕੀਤਾ ਜਾ ਰਿਹਾ ਹੈਗਾ। ਸ਼ਿਵਲਿੰਗ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਜਲ ਅਭਿਸ਼ੇਕ ਵੀ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਨੇ ਪਟਿਆਲੇ ਦੀਆਂ, ਇਹ ਪਟਿਆਲੇ ਦੇ ਇਤਿਹਾਸਿਕ ਮੰਦਿਰ ਦੀਆਂ ਤਸਵੀਰਾਂ ਨੇ, ਸ਼ਿਵ ਸ਼ੰਕਰ ਭੋਲੇਨਾਥ ਜੀ ਦੇ ਮੰਦਿਰ ਦੀਆਂ ਤਸਵੀਰਾਂ ਨੇ। ਸੋ ਕਿਸ ਤਰ੍ਹਾਂ ਦੇ ਨਾਲ ਕਿੰਨੇ ਖੂਬਸੂਰਤੀ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ, ਜਿਸ ਤਰ੍ਹਾਂ ਇੰਜ ਜਾਪਦਾ ਕਿ ਜਿਸ ਤਰ੍ਹਾਂ ਦੇ ਨਾਲ ਹੂਬਰੂ ਜਿਹੜਾ ਹੈਗਾ ਪਹਾੜਾਂ ਦੇ ਵਿੱਚ ਸ਼ਿਵ ਜੀ ਵਿਰਾਜਮਾਨ ਨੇ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਪਟਿਆਲੇ ਦੀਆਂ, ਸੋ ਸੰਗਤਾਂ ਨੇ ਨਮਸਤਕ ਹੋਣ ਆਈਆਂ ਨੇ। ਸੋ ਬਹੁਤ ਦੂਰੋਂ ਦੂਰੋਂ ਸ਼ਰਧਾਲੂ ਜਿਹੜੇ ਨਮਸਤਕ ਹੋਣ ਆਉਂਦੇ ਨੇ ਇਤਿਹਾਸਿਕ ਮੰਦਿਰ ਦੇ ਵਿੱਚ, ਸ਼ਿਵ ਸ਼ੰਕਰ ਭੋਲੇਨਾਥ ਜੀ ਦੇ ਇਤਿਹਾਸਿਕ ਮੰਦਿਰ ਦੇ ਵਿੱਚ। ਸੋ ਤਸਵੀਰਾਂ ਨੇ ਇਹ ਸ਼ਿਵ ਪਰਿਵਾਰ ਦੀਆਂ। ਸੋ ਗਣੇਸ਼ ਮਹਾਰਾਜ ਜੀ ਦਾ ਵੀ ਇੱਥੇ ਜਿਹੜੇ ਹੈਗੇ ਮੂਰਤੀ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਸ਼ਰਧਾਲੂ ਕਤਾਰਾਂ ਦੇ ਵਿੱਚ, ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਖੜ ਕੇ ਸ਼ਿਵ ਸ਼ੰਕਰ ਭੋਲੇਨਾਥ ਦੇ mahashivratri ਪਰਵ ਦੇ ਉੱਤੇ ਜਿਹੜੇ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਛੋਟੇ ਛੋਟੇ ਬੱਚੇ ਵੀ ਨੇ, ਬਜ਼ੁਰਗ ਨੇ, ਮਹਿਲਾਵਾਂ ਨੇ। ਸੋ ਇਹ ਤਸਵੀਰਾਂ ਨੇ ਪਟਿਆਲੇ ਦੀਆਂ। ਸੋ ਜਿੱਥੇ ਕਿ ਜਿਹੜਾ ਹੈਗਾ ਜੈ ਮਾਂ ਨਿਸ਼ਕਾਮ ਸਭਾ ਵੱਲੋਂ ਵੀ ਜਿਹੜਾ ਹੈਗਾ ਸੇਵਾ ਨਿਭਾਈ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਬਹੁਤ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਸ਼ਰਧਾਲੂਆਂ ਦੇ ਨਾਲ। ਸੋ ਸ਼ਿਵਰਾਤਰੀ ਦੇ ਮਹਾਪਰਵ ਦੇ ਉੱਤੇ ਜਿਹੜੇ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਅਜੀਤਪਾਲ ਕੋਹਲੀ ਐਮਐਲਏ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੰਦਰਾਂ ਦੇ ਵਿੱਚ ਦਰਸ਼ਨ ਕਰਨ ਪਹੁੰਚੇ ਨੇ ਸੰਗਤਾਂ ਦੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮੰਦਰਾਂ ਦੇ ਵਿੱਚ ਬੜੀਆਂ ਰੌਣਕਾਂ ਨੇ, ਬੜਾ ਸ਼ਰਧਾ ਦਾ ਜਿਹੜਾ ਇੱਕ ਪੂਰਾ ਸੈਲਾਬ ਉਮੜਿਆ ਹੋਇਆ ਜੀ?
ਦੇਖੋ, ਅੱਜ ਇਸ ਪਾਵਨ ਪਵਿੱਤਰ ਦਿਵਸ ਤੇ ਸਾਰਾ ਸ਼ਹਿਰ ਹੀ ਜਿਹੜਾ ਹੈ ਭੋਲੇ ਸ਼ੰਕਰ ਜੀ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਹੈ। ਅੱਜ ਹਰ ਥਾਂ ਤੇ ਜਿਹੜਾ ਹੈ ਹਰ ਹਰ mahadev ਦੇ ਜਿਹੜੇ ਨੇ ਜੈਕਾਰਿਆਂ ਨਾਲ ਗੂੰਜ ਰਿਹਾ ਹੈ।
ਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਕਿਤੇ ਲੰਗਰ ਲੱਗ ਰਹੇ ਨੇ, ਕਿਤੇ ਸਟੇਜਾਂ ਸਜਾਈਆਂ ਜਾ ਰਹੀਆਂ ਨੇ। ਸਾਰਾ ਸ਼ਹਿਰ ਜਿਹੜਾ ਹੈ ਇੱਕ ਦੁਲਹਨ ਵਾਂਗੂ ਸਜਾਇਆ ਗਿਆ ਹੈ। ਅੱਜ mahadev ਜੀ ਦੀ ਜਿਹੜੀ ਹੈ mahashivratri ਦੀ ਜਿਹੜਾ ਹੈ ਉਪਲਕਸ਼ ਹੈ, ਸਾਰੇ ਸ਼ਹਿਰ ਨੂੰ ਮੈਂ ਜਿੱਥੇ ਵਧਾਈ ਦਿੰਦਾ ਹਾਂ, ਨਾਲ ਹੀ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਜੋਦੜੀ ਅਰਦਾਸ ਕਰਦਾ ਹਾਂ ਕਿ ਸਾਡੇ ਸ਼ਹਿਰ ਨੂੰ ਆਪਸੀ ਭਾਈਚਾਰਕ ਸੁਮੇਲ ਜਿਹੜਾ ਸਾਡਾ ਦਿਨ ਬ ਦਿਨ ਹੋਰ ਪੁਖਤਾ ਹੁੰਦਾ ਜਾਵੇ, ਪਿਆਰ ਆਪਸ 'ਚ ਸਾਰਿਆਂ ਦਾ ਬਣਿਆ ਰਹੇ ਤੇ ਸ਼ਹਿਰ ਵੀ ਜਿਹੜਾ ਹੈ ਤਰੱਕੀਆਂ ਵੱਲ ਜਾਵੇ ਜੀ।
ਸਰ, ਆਪਸੀ ਭਾਈਚਾਰੇ ਦੇ ਸੰਦੇਸ਼ ਦਿੱਤੇ ਹੈਗਾ, ਜਿਸ ਤਰ੍ਹਾਂ ਕਿ ਪਟਿਆਲਾ ਸ਼ਾਹੀ ਸ਼ਹਿਰ ਹੈਗਾ, ਚਾਹੇ ਕਹਿੰਦੇ ਗੁਰਪੁਰਬ ਹੈ, ਉਹ ਵੀ ਅਸੀਂ ਭਾਈਚਾਰੇ ਤਰੀਕੇ ਨਾਲ ਮਨਾਉਂਦੇ ਹਾਂ, ਚਾਹੇ ਮਤਲਬ ਕਿ shivratri ਹੈਗੀ ਹੈ, ਰਾਮਨੌਮੀ ਹੈ, ਹਰ ਇੱਕ ਜਿਹੜਾ ਪਾਵਨ ਤਿਉਹਾਰ ਹੈਗਾ, ਉਹ ਪਵਿੱਤਰ ਤਿਉਹਾਰ ਹੈਗਾ, ਉਹਨੂੰ ਅਸੀਂ ਰਲ ਮਿਲ ਕੇ ਮਨਾਉਂਦੇ ਹੈਗੇ ਆ। ਸੋ ਅੱਜ ਵੀ ਉਹੀ ਰੌਣਕਾਂ ਜਿਹੜੀਆਂ ਪਟਿਆਲੇ ਵਿੱਚ ਦੇਖਣ ਨੂੰ ਮਿਲੀਆਂ।
ਬਿਲਕੁਲ ਜੀ ਬਿਲਕੁਲ। ਅੱਜ ਜਿਹੜਾ ਹੈ ਕਿਸੇ ਧਰਮ ਦਾ, ਕਿਸੇ ਸੰਪਰਦਾਇ ਦਾ ਜਿਹੜਾ ਹੈ ਇਹ ਉਤਸਵ ਨਹੀਂ ਹੈ, ਇਹ ਅੱਜ ਦਾ ਦਿਵਸ ਨਹੀਂ ਹੈ, ਇਹ ਸਾਰੀ ਮਨੁੱਖਤਾ ਦਾ, ਸਾਰੀ ਲੋਕਾਈ ਦਾ ਹੈ ਤੇ ਸਾਰੇ ਰਲ ਮਿਲ ਕੇ ਪਿਆਰ ਪਰਸਪਰ ਦੇ ਨਾਲ ਜਿਹੜਾ ਹੈ ਮਨਾ ਰਹੇ ਨੇ ਜੀ।
ਸੋ ਬਿਲਕੁਲ ਬੜੇ ਪਿਆਰ ਨਾਲ, ਬੜੇ ਚਾਵਾਂ ਨਾਲ ਕਹਿੰਦੇ ਜਿਹੜੇਗਾ ਉਤਸਵ ਮਨਾਇਆ ਜਾ ਰਿਹਾ ਹੈਗਾ। ਆਪਸੀ ਭਾਈਚਾਰਕ ਦਾ ਸੁਮੇਲ ਜਿਹੜਾ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਇੱਥੇ ਕਮੇਟੀ ਦੇ ਪ੍ਰਧਾਨ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਸਤਨਾਮ ਮਸੀਜਾ।
ਜੀ।
ਅਸੀਂ 2002 ਤੋਂ ਇੱਥੇ ਵਿਰਾਜਮਾਨ ਹੋਏ ਹਾਂ ਸ਼ਿਵ ਜੀ ਸਾਡੇ ਪਰਿਵਾਰ ਵੱਲੋਂ।
ਜੀ।
ਹਰ ਸਾਲ ਮਹਾਂਪਰਵ ਇਹ ਮਨਾਉਂਦੇ ਹਾਂ ਸ਼ਰਧਾਪੂਰਵਕ। ਸਾਡੀ ਸੰਸਥਾ ਹੈ ਜੈ ਮਾਂ ਨਿਸ਼ਕਾਮ ਸਭਾ, ਸਾਰੇ ਰਲ ਮਿਲ ਕੇ ਅਸੀਂ ਕਰਦੇ ਹਾਂ। ਕੋਹਲੀ ਸਾਹਿਬ ਦਾ ਪ੍ਰਤਾਪ ਹੈ, ਇਹਨਾਂ ਦੇ ਬਜ਼ੁਰਗਾਂ ਦੇ ਦਾਦਿਆਂ ਦੇ, ਇਹਨਾਂ ਦੇ ਦਾਦੇ ਦਾ ਪ੍ਰਤਾਪ ਸਾਡੇ ਤੇ।
ਜੀ। ਸੋ ਬਿਲਕੁਲ, ਸੋ ਹਰ ਇੱਕ ਤਿਉਹਾਰ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਆਪਸੀ ਭਾਈਚਾਰਕ ਦਾ ਸੁਮੇਲ ਜ਼ਰੂਰ ਦਿਖਦਾ ਹੈਗਾ। ਸੋ ਹੋਰ ਵੀ ਮੰਦਰਾਂ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ, ਕਰਾਉਂਦੇ ਹਾਂ ਦਰਸ਼ਨ ਕਿ ਕਿਸ ਤਰ੍ਹਾਂ ਦੇ ਨਾਲ ਭੋਲੇ ਦੇ ਭਗਤਾਂ ਦੀ ਜਿਹੜੀ ਹੈਗੀ ਆ ਭੀੜ ਜਿਹੜੀ ਹੈਗੀ ਆ ਉਮੜੀ ਹੋਈ ਹੈ। ਦਰਸ਼ਨਾਂ ਦੇ ਅਭਿਲਾਸ਼ੀ ਨੇ ਭੋਲੇ ਦੇ ਭਗਤ ਕਿਸ ਤਰ੍ਹਾਂ ਦੇ ਨਾਲ ਲਾਈਨਾਂ ਦੇ ਵਿੱਚ ਖੜੇ ਦਰਸ਼ਨ ਦੀਦਾਰ ਕਰ ਰਹੇ ਨੇ।